ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਆਪਾਂ ਜੀ ਆਹ ਆਪਣੀ ਜਰਸੀ ਦੇ ਸੀਮਨ ਲਵਾਇਆ ਜੀ Sag ਦਾ ਚਾਲੀ ਇੱਕ ਛੱਤੀ। ਤੁਸੀਂ ਗੂਗਲ ਤੇ ਇਹਨੂੰ ਸਰਚ ਕਰਕੇ ਦੇਖ ਸਕਦੇ ਹੋ ਬੁੱਲ ਨੂੰ। ਬੁੱਲ ਦਾ ਰਿਕਾਰਡ ਬਹੁਤ ਵਧੀਆ। ਤੇ ਆਪਾਂ ਪਹਿਲਾਂ ਇਹਦੇ ਚਾਲੀ ਇੱਕ ਉਨਤਾਲੀ ਲਵਾਇਆ ਤਾ, ਇਹਨੇ ਮੇਲ ਕਾਫ ਦਿਆ ਤਾ, ਉਹ ਵੀ Sag ਦਾ ਤਾ। ਤੇ ਹੁਣ ਆਪਾਂ ਇਹਦੇ ਜਰਸੀ ਦੇ ਲਵਾਇਆ Sag ਦਾ ਚਾਲੀ ਇੱਕ ਛੱਤੀ। ਤੁਸੀਂ ਕੋਬਰਾ ਬੁੱਲ ਆ, ਤੁਸੀਂ ਸਰਚ ਕਰਕੇ ਗੂਗਲ ਤੇ ਦੇਖ ਸਕਦੇ ਹੋ। ਤੇ ਇੱਕ ਆਪਣੇ ਇੱਧਰ ਝੋਟੀ ਬੈਠੀ ਹੈ। ਇਹ ਝੋਟੀ ਦੇ ਆਪਾਂ ਨੇ ਐਚ ਐਲ ਡੀ ਦਾ ਲਵਾਇਆ ਜੀ, ਚਾਰ ਸੌ ਛਿਆਹਠ ਬੁੱਲ ਨੰਬਰ ਆ ਜੀ। ਉਹ ਵੀ ਤੁਸੀਂ YouTube ਤੇ ਜਾਂ ਗੂਗਲ ਤੇ ਸਰਚ ਕਰਕੇ ਦੇਖ ਸਕਦੇ ਹੋ, ਬੁੱਲ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਐਚ ਐਲ ਡੀ ਦਾ ਚਾਲੀ ਸੌਰੀ ਚਾਰ ਸੌ ਛਿਆਹਠ ਨੰਬਰ ਬੁੱਲ ਆ, ਐਚ ਐਲ ਡੀ ਦਾ ਚਾਰ ਸੌ ਛਿਆਹਠ ਨੰਬਰ। ਉਹ ਇਹਦੇ ਅੱਜ ਸੀਮਨ ਲਵਾਇਆ ਆਪਾਂ ਨੇ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰੋ ਜੀ, ਕਮੈਂਟ ਕਰਿਓ।